ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਇਰਜ਼ ਵੱਲੋਂ ਇੱਕ ਵਿਸ਼ੇਸ਼ ਅਪਡੇਟ। ਪ੍ਰੋਫੈਸਰ davinderpal singh bhullar ਹੁਣਾਂ ਦੀ ਰਿਹਾਈ ਦੇ ਵਾਸਤੇ ਦਿੱਲੀ ਹਾਈ ਕੋਰਟ ਦੇ ਵਿੱਚ ਜੋ ਪਟੀਸ਼ਨ ਲਗਾਈ ਗਈ ਸੀਗੀ, ਉਹਦੀ ਅੱਜ ਪੰਦਰਾਂ ਅਕਤੂਬਰ ਵੀਹ ਸੌ ਪੱਚੀ ਨੂੰ ਤਰੀਕ ਸੀਗੀ ਤੇ ਜਸਟਿਸ ਨੀਨਾ ਬਾਂਸਲ ਕ੍ਰਿਸ਼ਨਾ ਦੀ ਅਦਾਲਤ ਦੇ ਵਿੱਚ ਪੇ- ਅਹ ਇਸ ਗੱਲ ਦੀ ਸੁਣਵਾਈ ਹੋਈ ਸੀ। ਸੁਣਵਾਈ ਦੇ ਦੌਰਾਨ ਅਹ ਪ੍ਰੋਫੈਸਰ davinderpal singh bhullar ਵੱਲੋਂ ਸੀਨੀਅਰ ਐਡਵੋਕੇਟ ਰੈਬਕਾ ਐਮ ਜੌਨ ਤੇ ਐਡਵੋਕੇਟ ਚਿਨਮੇ ਕਨੋਜੀਆ ਪੇਸ਼ ਹੋਏ ਸਨ ਤੇ ਉਸ ਦੇ ਵਿੱਚ ਇਹ ਕੰਸੀਡਰ ਕੀਤਾ ਗਿਆ ਕਿ ਪ੍ਰੋਫੈਸਰ davinderpal singh bhullar ਦੀ ਦਸੰਬਰ ਵੀਹ ਸੌ ਤੇਈ ਦੇ ਵਿੱਚ ਸਮੇਂ ਦੀ ਸਰਕਾਰ ਦੀ ਜਿਹੜੀ ਹੈ ਸੈਂਟੈਂਸ ਰਿਵਿਊ ਬੋਰਡ ਸੀ, ਜ਼ਿਕਰਯੋਗ ਹੈ, ਉਦੋਂ ਸਰਕਾਰ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਸੀ, ਉਦੋਂ ਉਹਨਾਂ ਦਾ ਜਿਹੜਾ ਰਿਹਾਈ ਦਾ ਅਹ ਜਿਹੜਾ ਨਕਸ਼ਾ ਸੀਗਾ, ਰਿਹਾਈ ਦੀ ਉੱਤੇ ਨਾਟ ਰਿਕਮੈਂਡ ਕੀਤਾ ਗਿਆ ਸੀ, ਰਿਜੈਕਟ ਕੀਤੀ ਸੀ ਰਿਹਾਈ, ਤਾਂ ਉਸ ਤੋਂ ਬਾਅਦ ਚੌਵੀ ਦੇ ਵਿੱਚ ਚੈਲੰਜ ਕੀਤਾ ਗਿਆ ਸੀਗਾ ਤੇ ਇਹ ਡਾਇਰੈਕਸ਼ਨ ਕੀਤੀ ਗਈ ਆ ਦਿੱਲੀ ਹਾਈ ਕੋਰਟ ਵੱਲੋਂ ਕਿ ਪ੍ਰੋਫੈਸਰ davinderpal singh bhullar ਦੀ ਰਿਹਾਈ, ਜਿਹੜੀ ਕਿ ਤੀਹ ਸਾਲ ਤੋਂ ਉੱਤੇ ਦੀ ਕਸਟਡੀ ਹੋ ਗਈ ਆ ਤੇ ਉਹਨਾਂ ਦੀ ਡੈਥ ਸੈਂਟੈਂਸ ਨੂੰ ਸੁਪਰੀਮ ਕੋਰਟ ਨੇ ਉਮਰ ਕੈਦ ਦੇ ਵਿੱਚ ਬਦਲਿਆ ਸੀ, ਉਹਨਾਂ ਦੀ ਸੈਂਟੈਂਸ ਰਿਵਿਊ ਬੋਰਡ ਜਿਹੜਾ ਵੀ ਕੋਈ ਅਗਲਾ ਹੋਵੇ, ਉਹਦੇ ਵਿੱਚ ਰੀਕਨਸੀਡਰ ਕੀਤੀ ਜਾਵੇ ਫਰੈਸ਼, ਤੇ ਜਿਹੜੀ ਪਟੀਸ਼ਨ ਲਗਾਈ ਗਈ ਆ ਭੁੱਲਰ ਸਾਹਿਬ ਵੱਲੋਂ ਦਿੱਲੀ ਹਾਈ ਕੋਰਟ ਵਿੱਚ, ਉਹਨੂੰ ਉਹਨਾਂ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ ਕੰਸੀਡਰ ਕੀਤੀ ਜਾਵੇ ਤੇ ਨੈਕਸਟ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਉਹਨਾਂ ਦੀ ਰਿਹਾਈ ਦਾ ਕੇਸ ਵਿਚਾਰਿਆ ਜਾਵੇ। ਅਗਲੀ ਤਰੀਕ ਭੁੱਲਰ ਸਾਹਿਬ ਦੇ ਰਿਹਾਈ ਦੇ ਸੰਬੰਧ ਦੇ ਵਿੱਚ ਇਹ ਦਿੱਲੀ ਹਾਈ ਕੋਰਟ ਵਿੱਚ ਤੇਰਾਂ ਫਰਵਰੀ ਵੀਹ ਸੌ ਛੱਬੀ ਰੱਖੀ ਗਈ ਆ ਤੇ ਉਸ ਤੋਂ ਪਹਿਲਾਂ ਸੈਂਟੈਂਸ ਰਿਵਿਊ ਬੋਰਡ ਜਿਹੜਾ ਵੀ ਆਉਂਦੇ ਦਿਨਾਂ ਦੇ ਵਿੱਚ, ਆਉਂਦੇ ਮਹੀਨਿਆਂ 'ਚ ਹੋਏਗਾ, ਉਹਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਕੰਸੀਡਰ ਕੀਤਾ ਜਾਏਗਾ ਨਿਊ ਫੈਕਟਸ ਦੇ ਉੱਤੇ, ਤੀਹ ਸਾਲ ਤੋਂ ਉੱਤੇ ਦੀ ਕਸਟਡੀ ਦੇ ਹਿਸਾਬ ਦੇ ਨਾਲ, ਤੇ ਉਹਦੀ ਜਿਹੜੀ ਮਿੰਟਸ ਆਫ ਮੀਟਿੰਗ ਹੋਣਗੇ ਸੈਂਟੈਂਸ ਰਿਵਿਊ ਬੋਰਡ ਦੇ, ਉਹ ਤੇਰਾਂ ਫਰਵਰੀ ਵੀਹ ਸੌ ਛੱਬੀ ਦੀ ਤਰੀਕ ਨੂੰ ਅਦਾਲਤ ਦੇ ਅੱਗੇ ਰੱਖੇ ਜਾਣਗੇ। ਸੋ ਸਾਨੂੰ ਬਹੁਤ ਉਮੀਦ ਹੈ ਵੀ ਜਿਹੜੀ ਨੈਕਸਟ ਸੈਂਟੈਂਸ ਰਿਵਿਊ ਬੋਰਡ ਹੋਏਗੀ, ਕਿਉਂਕਿ ਦਿੱਲੀ ਸਰਕਾਰ ਨਵੀਂ ਬੀਜੇਪੀ ਦੀ ਬਣਨ ਤੋਂ ਬਾਅਦ ਭੁੱਲਰ ਸਾਹਿਬ ਦਾ ਕੇਸ ਕਿਸੇ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਕੰਸੀਡਰ ਨਹੀਂ ਹੋਇਆ। ਇਹ ਪਹਿਲੀ ਵਾਰ ਹੋਏਗਾ ਕਿ ਨਵੀਂ ਸਰਕਾਰ ਦੇ ਵਿੱਚ ਬਣੇ ਹੋਏ ਸੈਂਟੈਂਸ ਰਿਵਿਊ ਬੋਰਡ 'ਚ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਦਾ ਕੇਸ ਆ ਉਹ ਕੰਸੀਡਰ ਕੀਤਾ ਜਾਏਗਾ। ਸੋ ਅੱਜ ਪੰਦਰਾਂ ਅਕਤੂਬਰ ਵੀਹ ਸੌ ਪੱਚੀ ਦੀ ਕੇਸ ਦੀ ਸੁਣਵਾਈ ਦੀ ਦਿੱਲੀ ਹਾਈ ਕੋਰਟ ਦੀ ਵਿਸ਼ੇਸ਼ ਅਪਡੇਟ ਪੰਜਾਬ ਲਾਇਰਜ਼ ਵੱਲੋਂ ਦਾਸ ਐਡਵੋਕੇਟ jaspal singh manjhpur Sikh legal assistant board ਦੇ ਸਹਿਯੋਗ ਦੇ ਨਾਲ ਜਿਹੜੀ ਇਹ ਪਟੀਸ਼ਨ ਪਾਈ ਗਈ ਆ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਉਮੀਦ ਕਰਦੇ ਹਾਂ ਵੀ ਨੈਕਸਟ ਜਿਹੜੀ ਵੀ ਆਉਂਦੇ ਦਿਨਾਂ 'ਚ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਹੋਏਗੀ, ਉਹ 'ਚ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਕੰਸੀਡਰ ਕਰਕੇ ਉਹਨਾਂ ਨੂੰ ਰਿਹਾਈ ਦਿੱਤੀ ਜਾਊਗੀ। ਤੇ ਜ਼ਿਕਰਯੋਗ ਆ ਵੀ ਸੈਂਟੈਂਸ ਰਿਵਿਊ ਬੋਰਡ ਹਰੇਕ ਤਿੰਨ ਮਹੀਨੇ ਦੇ ਬਾਅਦ ਜਿਹੜਾ ਬੁਲਾਉਣਾ ਜ਼ਰੂਰੀ ਆ, ਤੇ ਮੇਰੀ ਆਨਲਾਈਨ ਜਾਣਕਾਰੀ ਦੇ ਮੁਤਾਬਕ ਮਈ ਵੀਹ ਪੱਚੀ ਤੋਂ ਬਾਅਦ ਸੈਂਟੈਂਸ ਰਿਵਿਊ ਬੋਰਡ ਦੀ ਕੋਈ ਮੀਟਿੰਗ ਅਜੇ ਤੱਕ ਨਹੀਂ ਹੋਈ। ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਵਧੀਆ ਖਬਰ ਜਿਹੜੀ ਮਿਲੇ, ਭੁੱਲਰ ਸਾਹਿਬ ਪੱਕੀ ਰਿਹਾਈ ਹੋ ਕੇ ਆਪਣੇ ਘਰ ਆਉਣ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਇਰਜ਼ ਵੱਲੋਂ ਇੱਕ ਵਿਸ਼ੇਸ਼ ਅਪਡੇਟ, ਪ੍ਰੋਫੈਸਰ davinderpal singh bhullar ਹੁਣਾਂ ਦੀ ਰਿਹਾਈ ਦੇ ਵਾਸਤੇ ਦਿੱਲੀ ਹਾਈ ਕੋਰਟ ਦੇ ਵਿੱਚ ਜੋ ਪਟੀਸ਼ਨ ਲਗਾਈ ਗਈ ਸੀਗੀ, ਉਹਦੀ ਅੱਜ ਪੰਦਰਾਂ ਅਕਤੂਬਰ ਵੀਹ ਸੌ ਪੱਚੀ ਨੂੰ ਤਰੀਕ ਸੀਗੀ ਤੇ ਜਸਟਿਸ ਨੀਨਾ ਬਾਂਸਲ ਕ੍ਰਿਸ਼ਨਾ ਦੀ ਅਦਾਲਤ ਦੇ ਵਿੱਚ ਇਸ ਗੱਲ ਦੀ ਸੁਣਵਾਈ ਹੋਈ ਸੀ। ਸੁਣਵਾਈ ਦੇ ਦੌਰਾਨ ਪ੍ਰੋਫੈਸਰ davinderpal singh bhullar ਵੱਲੋਂ ਸੀਨੀਅਰ ਐਡਵੋਕੇਟ ਰੈਬਕਾ ਐਮ ਜੌਨ ਤੇ ਐਡਵੋਕੇਟ ਚਿਨਮੈ ਕਨੋਜੀਆ ਪੇਸ਼ ਹੋਏ ਸਨ ਤੇ ਉਸ ਦੇ ਵਿੱਚ ਇਹ ਕੰਸੀਡਰ ਕੀਤਾ ਗਿਆ ਕਿ ਪ੍ਰੋਫੈਸਰ davinderpal singh bhullar ਦੀ ਦਸੰਬਰ ਵੀਹ ਸੌ ਤੇਈ ਦੇ ਵਿੱਚ ਸਮੇਂ ਦੀ ਸਰਕਾਰ ਦੀ ਜਿਹੜੀ ਹੈ ਸੈਂਟੈਂਸ ਰਿਵਿਊ ਬੋਰਡ ਸੀ, ਜ਼ਿਕਰਯੋਗ ਹੈ ਉਦੋਂ ਸਰਕਾਰ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਸੀ, ਉਦੋਂ ਉਹਨਾਂ ਦਾ ਜਿਹੜਾ ਰਿਹਾਈ ਦਾ ਜਿਹੜਾ ਨਕਸ਼ਾ ਸੀਗਾ, ਰਿਹਾਈ ਦੀ ਉੱਤੇ ਨਾਟ ਰਿਕਮੈਂਡ ਕੀਤਾ ਗਿਆ ਸੀ, ਰਿਜੈਕਟ ਕੀਤੀ ਸੀ ਰਿਹਾਈ, ਤਾਂ ਉਸ ਤੋਂ ਬਾਅਦ ਚੌਵੀ ਦੇ ਵਿੱਚ ਚੈਲੰਜ ਕੀਤਾ ਗਿਆ ਸੀਗਾ ਤੇ ਇਹ ਡਾਇਰੈਕਸ਼ਨ ਕੀਤੀ ਗਈ ਆ ਦਿੱਲੀ ਹਾਈ ਕੋਰਟ ਵੱਲੋਂ ਕਿ ਪ੍ਰੋਫੈਸਰ davinderpal singh bhullar ਦੀ ਰਿਹਾਈ ਜਿਹੜੀ ਕਿ ਤੀਹ ਸਾਲ ਤੋਂ ਉੱਤੇ ਦੀ ਕਸਟਡੀ ਹੋ ਗਈ ਆ ਤੇ ਉਹਨਾਂ ਦੀ ਡੈਥ ਸੈਂਟੈਂਸ ਨੂੰ ਸੁਪਰੀਮ ਕੋਰਟ ਨੇ ਉਮਰ ਕੈਦ ਦੇ ਵਿੱਚ ਬਦਲਿਆ ਸੀ, ਉਹਨਾਂ ਦੀ ਸੈਂਟੈਂਸ ਰਿਵਿਊ ਬੋਰਡ ਜਿਹੜਾ ਵੀ ਕੋਈ ਅਗਲਾ ਹੋਵੇ ਉਹਦੇ ਵਿੱਚ ਰੀਕਨਸੀਡਰ ਕੀਤੀ ਜਾਵੇ ਫਰੈਸ਼, ਤੇ ਜਿਹੜੀ ਪਟੀਸ਼ਨ ਲਗਾਈ ਗਈ ਆ ਭੁੱਲਰ ਸਾਹਿਬ ਵੱਲੋਂ ਦਿੱਲੀ ਹਾਈ ਕੋਰਟ ਵਿੱਚ, ਉਹਨੂੰ ਉਹਨਾਂ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ ਕੰਸੀਡਰ ਕੀਤੀ ਜਾਵੇ ਤੇ ਨੈਕਸਟ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਉਹਨਾਂ ਦੀ ਰਿਹਾਈ ਦਾ ਕੇਸ ਵਿਚਾਰਿਆ ਜਾਵੇ। ਅਗਲੀ ਤਰੀਕ ਭੁੱਲਰ ਸਾਹਿਬ ਦੇ ਰਿਹਾਈ ਦੇ ਸੰਬੰਧ ਦੇ ਵਿੱਚ ਦਿੱਲੀ ਹਾਈ ਕੋਰਟ ਵਿੱਚ ਤੇਰਾਂ ਫਰਵਰੀ ਵੀਹ ਸੌ ਛੱਬੀ ਰੱਖੀ ਗਈ ਆ ਤੇ ਉਸ ਤੋਂ ਪਹਿਲਾਂ ਸੈਂਟੈਂਸ ਰਿਵਿਊ ਬੋਰਡ ਜਿਹੜਾ ਵੀ ਆਉਂਦੇ ਦਿਨਾਂ ਦੇ ਵਿੱਚ, ਆਉਂਦੇ ਮਹੀਨਿਆਂ 'ਚ ਹੋਏਗਾ, ਉਹਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਕੰਸੀਡਰ ਕੀਤਾ ਜਾਏਗਾ ਨਿਊ ਫੈਕਟਸ ਦੇ ਉੱਤੇ, ਤੀਹ ਸਾਲ ਤੋਂ ਉੱਤੇ ਦੀ ਕਸਟਡੀ ਦੇ ਹਿਸਾਬ ਦੇ ਨਾਲ, ਤੇ ਉਹਦੀ ਜਿਹੜੀ ਮਿੰਟਸ ਆਫ ਮੀਟਿੰਗ ਹੋਣਗੇ ਸੈਂਟੈਂਸ ਰਿਵਿਊ ਬੋਰਡ ਦੇ, ਉਹ ਤੇਰਾਂ ਫਰਵਰੀ ਵੀਹ ਸੌ ਛੱਬੀ ਦੀ ਤਰੀਕ ਨੂੰ ਅਦਾਲਤ ਦੇ ਅੱਗੇ ਰੱਖੇ ਜਾਣਗੇ। ਸੋ ਸਾਨੂੰ ਬਹੁਤ ਉਮੀਦ ਹੈ ਵੀ ਜਿਹੜੀ ਨੈਕਸਟ ਸੈਂਟੈਂਸ ਰਿਵਿਊ ਬੋਰਡ ਹੋਏਗੀ, ਕਿਉਂਕਿ ਦਿੱਲੀ ਸਰਕਾਰ ਨਵੀਂ ਬੀਜੇਪੀ ਦੀ ਬਣਨ ਤੋਂ ਬਾਅਦ ਭੁੱਲਰ ਸਾਹਿਬ ਦਾ ਕੇਸ ਕਿਸੇ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਕੰਸੀਡਰ ਨਹੀਂ ਹੋਇਆ। ਇਹ ਪਹਿਲੀ ਵਾਰ ਹੋਏਗਾ ਕਿ ਨਵੀਂ ਸਰਕਾਰ ਦੇ ਵਿੱਚ ਬਣੇ ਹੋਏ ਸੈਂਟੈਂਸ ਰਿਵਿਊ ਬੋਰਡ 'ਚ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਦਾ ਕੇਸ ਆ ਉਹ ਕੰਸੀਡਰ ਕੀਤਾ ਜਾਏਗਾ। ਸੋ ਅੱਜ ਪੰਦਰਾਂ ਅਕਤੂਬਰ ਵੀਹ ਸੌ ਪੱਚੀ ਦੀ ਕੇਸ ਦੀ ਸੁਣਵਾਈ ਦੀ ਦਿੱਲੀ ਹਾਈ ਕੋਰਟ ਦੀ ਵਿਸ਼ੇਸ਼ ਅਪਡੇਟ ਪੰਜਾਬ ਲਾਇਰਜ਼ ਵੱਲੋਂ ਦਾਸ ਐਡਵੋਕੇਟ jaspal singh manjhpur Sikh legal assistant board ਦੇ ਸਹਿਯੋਗ ਦੇ ਨਾਲ ਜਿਹੜੀ ਇਹ ਪਟੀਸ਼ਨ ਪਾਈ ਗਈ ਆ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਉਮੀਦ ਕਰਦੇ ਹਾਂ ਵੀ ਨੈਕਸਟ ਜਿਹੜੀ ਵੀ ਆਉਂਦੇ ਦਿਨਾਂ 'ਚ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਹੋਏਗੀ, ਉਹ 'ਚ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਕੰਸੀਡਰ ਕਰਕੇ ਉਹਨਾਂ ਨੂੰ ਰਿਹਾਈ ਦਿੱਤੀ ਜਾਊਗੀ।
ਤੇ ਜ਼ਿਕਰਯੋਗ ਆ ਵੀ ਸੈਂਟੈਂਸ ਰਿਵਿਊ ਬੋਰਡ ਹਰੇਕ ਤਿੰਨ ਮਹੀਨੇ ਦੇ ਬਾਅਦ ਜਿਹੜਾ ਬੁਲਾਉਣਾ ਜ਼ਰੂਰੀ ਆ, ਤੇ ਮੇਰੀ ਆਨਲਾਈਨ ਜਾਣਕਾਰੀ ਦੇ ਮੁਤਾਬਕ ਮਈ ਵੀਹ ਸੌ ਪੱਚੀ ਤੋਂ ਬਾਅਦ ਸੈਂਟੈਂਸ ਰਿਵਿਊ ਬੋਰਡ ਦੀ ਕੋਈ ਮੀਟਿੰਗ ਅਜੇ ਤੱਕ ਨਹੀਂ ਹੋਈ। ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਵਧੀਆ ਖਬਰ ਜਿਹੜੀ ਮਿਲੇ, ਭੁੱਲਰ ਸਾਹਿਬ ਪੱਕੀ ਰਿਹਾਈ ਹੋ ਕੇ ਆਪਣੇ ਘਰ ਆਉਣ। ਚੜ੍ਹਦੀ ਕਲਾ, ਵਾਹਿਗੁਰੂ।